ਮੈਂ ਉਹਨੂੰ ਸਾਡੀ ਹੱਥ ਨਾਲ ਹੀ ਕਰਨੀ ਚਾਹੀਦੀ ਆ।
ਉਹੀ, ਉਹੀ।
ਮੈਂ ਤੁਹਾਡੀ ਕਰਨੀ ਆ।
ਤੇ ਇੱਕ ਗੱਲ ਹੋਰ, ਇਹ ਕੱਲ੍ਹ ਭਰਾ ਦਾ ਬਰਥਡੇ ਆ।
ਹਾਂਜੀ।
ਤੇ ਕੱਲ੍ਹ ਇਹਦੇ ਵੱਲੋਂ ਪਾਰਟੀ ਆ ਤੇ ਸਾਰੇ ਜਣੇ ਤੁਸੀਂ ਆਉਣਾ, ਸਾਰੇ ਜਣੇ।
ਤੇ ਮੈਨੂੰ ਮੰਨ ਲੈਣਾ ਇਹਨਾਂ ਨੇ, ਇਹਨਾਂ ਨੇ ਮੈਨੂੰ ਮੰਨ ਲੈਣਾ। ਇੱਕ ਗੱਲ ਹੋਰ ਹੈਗੀ ਆ, ਮੈਂ ਗੱਲ ਤੁਹਾਡੇ ਨਾਲ ਚਲੋ ਸਾਂਝੀ ਕਰਦਾ। ਸਫ਼ਰ ਗੁਰਦਾਸਪੁਰ ਤੋਂ ਕਰਦਿਆਂ ਕਰਦਿਆਂ ਲੇਹ ਤੱਕ ਪਹੁੰਚੇ ਆ। ਸਫ਼ਰ ਦਾ ਕਿਲੋਮੀਟਰ ਜਿਹੜੇ ਕਿ 850 ਕਿਲੋਮੀਟਰ ਬਣਦੇ ਆ। ਤੇ ਇੱਥੇ ਦੇ ਬੰਦਿਆਂ ਦੇ ਵਿੱਚ ਇੱਕ ਗੱਲ ਮੈਨੂੰ ਬੜੀ ਵਧੀਆ ਲੱਗੀ ਕਿ ਬੰਦੇ ਬੜੇ ਹਲੀਮੀ ਵਾਲੇ ਆ, ਠੰਡੇ ਬੰਦੇ ਨੇ। ਕੋਈ ਇਹੋ ਜਿਹੀ ਲੜਾਈ ਵਾਲਾ ਕੰਮ ਨਹੀਂ ਹੈਗਾ ਜਿੱਦਾਂ ਹਿਮਾਚਲ ਵਾਲੇ ਵੀ ਕਰਦੇ ਆ।
ਹਿਮਾਚਲ 'ਚ ਬਹੁਤ ਲੜਾਈ ਹੈ।
ਪਰੇ ਹੋਰ ਜਗ੍ਹਾ ਤੇ ਵੀ ਕਰਦੇ ਨੇ, ਪਰ ਖਾਸ ਕਰਕੇ ਜਿਹੜੇ ਲੇਹ ਦੇ ਜਿਹੜੇ ਮੈਂ ਕਾਫੀ ਲੋਕਾਂ ਨਾਲ ਮੈਂ ਮਤਲਬ ਕਿ ਗੱਲਬਾਤ ਕੀਤੀ ਆ, ਮਤਲਬ ਕਿ ਬੰਦੇ ਸਾਰੇ ਮਤਲਬ ਕਿ ਨਰਮੀ ਜਿਹੇ ਆ, ਪਰ ਠੰਡੇ ਸੁਭਾਅ ਦੇ ਨੇ।
ਤੁਸੀਂ ਇੱਕ ਗੱਲ ਹੋਰ ਨੋਟ ਕੀਤੀ, ਸਰਦਾਰ ਬੰਦੇ ਨੂੰ ਵੇਖ ਕੇ ਹੋਰ ਸਤਿਕਾਰ ਕਰਦੇ ਨੇ।
ਸਤਿਕਾਰ ਕਰਦੇ ਸੀ, ਇਹ ਗੱਲ ਹੈਗੀ।
ਸਤਿਕਾਰ ਕਰਦੇ ਨੇ।
ਸਰਦਾਰੀ ਦਾ ਸਤਿਕਾਰ ਬੜਾ ਹੈ।
ਬਹੁਤ ਜ਼ਿਆਦਾ। ਪੁੱਛਦੇ ਸਪੈਸ਼ਲ, "ਸਰਦਾਰ ਜੀ ਕਿੱਥੋਂ ਆਏ ਹੋ ਤੁਸੀਂ, ਘੁੰਮਣ ਆਏ ਹੋ, ਤੁਹਾਡੇ ਸਾਹਮਣੇ ਹੀ ਆ ਅਸੀਂ ਜਦੋਂ।
ਹਾਏ ਹਾਏ, ਜੂਲੇ ਜੀ, ਬਾਏ ਬਾਏ। ਇਹ ਤਸਵੀਰਾਂ ਦੇ ਵਿੱਚ ਪੈਂਗ ਦਾ ਜਿਹੜਾ ਆਪਾਂ ਹੋਮ ਸਟੇ ਕੀਤੀ ਸੀਗੀ, ਇੱਥੇ ਦੀ ਸਾਨੂੰ ਵਧੀਆ ਮਾਹੌਲ ਜਿਹੜਾ ਵੇਖਣ ਨੂੰ ਮਿਲਿਆ ਤੇ ਗਾਹਾਂ ਦੇ ਜਿਹੜੇ ਨੇ ਡੈਸਟੀਨੇਸ਼ਨ ਪਹੁੰਚ ਕੇ ਅਗਲੀ ਗੱਲਬਾਤ ਰੱਖਾਂਗੇ। ਹਾਂਜੀ ਦੋਸਤੋ, ਕੀ ਹਾਲ ਆ? ਤੇ ਅੱਜ ਪੈਂਗ ਤੋਂ ਆਪਾਂ ਗਾਹਾਂ ਵੱਲ ਨੂੰ ਵਧ ਰਹੇ ਹਾਂ ਤੇ ਦਿਨ ਪੰਜਵੇਂ ਦੀ ਸ਼ੁਰੂਆਤ ਕਰ ਰਹੇ ਹਾਂ। ਤੇ ਅੱਜ ਇੱਕ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਜਿੱਥੇ ਰਾਤ ਤੁਸੀਂ ਯਕੀਨ ਨਹੀਂ ਕਰੋਗੇ ਕਿ ਰਾਤ -1 ਡਿਗਰੀ ਤਾਪਮਾਨ ਸੀਗਾ। ਮੈਂ ਬੋਤਲ ਬਾਹਰ ਰੱਖੀ ਸੀਗੀ, ਤੁਸੀਂ ਬੋਤਲ ਦੇ ਵਿੱਚ ਵੇਖ ਸਕਦੇ ਹੋ ਕਿ ਬਰਫ਼ ਜੰਮ ਗਈ ਦੀ ਆ। ਤੇ ਆਹ ਬੋਤਲ ਜਿਹੜੀ ਸੀ ਇੱਥੇ ਬਾਹਰ ਟੰਗੀ ਸੀਗੀ ਤੇ ਬੋਤਲ ਹੁਣ ਖੋਲ੍ਹੀ ਆ, ਇਹਦੇ ਵਿੱਚ ਜਿਹੜੀ ਆ ਬਰਫ਼ ਵਾ। ਤੇ ਇਹ ਯਕੀਨ ਮੰਨਿਓ ਕਿ ਇੰਨਾ ਜਿਹੜਾ ਰਾਤ ਦਾ -1 ਡਿਗਰੀ ਤਾਪਮਾਨ ਸੀਗਾ। ਤੇ ਤੁਹਾਨੂੰ ਮੈਂ ਬੋਤਲ ਦੀਆਂ ਤਸਵੀਰਾਂ ਦਿਖਾ ਦਿੰਦਾ, ਵੇਖ ਲਓ। ਆਹ ਬਰਫ਼। ਦਿਖ ਰਹੀ ਹੈ ਬਰਫ਼? ਤੇ ਇਹ ਸੀਗਾ ਸਾਡਾ -1 ਡਿਗਰੀ ਤਾਪਮਾਨ, ਜਿੱਥੇ ਅਸੀਂ ਸਟੇ ਕੀਤੀ ਸੀਗੀ ਪੈਂਗ ਦੇ ਵਿੱਚ। ਤੇ ਆਹ ਰਸਤਾ ਬਾਰਾਲਾਚਾ ਤੋਂ ਹੁੰਦਾ ਹੋਇਆ ਇੱਧਰ ਗਾੜੀ ਤੇਲੰਗਾਨਾ ਨੂੰ ਵੱਧਦਾ ਵਾ। ਤੇ ਅਸੀਂ ਜਿੱਥੇ ਖੜ੍ਹੇ ਆਂ, ਉਹ 15,280 ਫੁੱਟ ਦੇ ਉੱਤੇ ਆ, ਹਾਈ ਐਲਟੀਟਿਊਡ ਆ। ਕਾਫੀ ਜਿਹੜੀ ਸੀਗੀ ਇੱਥੇ ਬਰਫ਼ਬਾਰੀ ਹੁੰਦੀ ਆ, ਪਰ 10 ਤੋਂ 12 ਦਿਨਾਂ ਦੇ ਵਿੱਚ ਜਿਹੜੀ ਆ ਬਰਫ਼ਬਾਰੀ ਜਿਹੜੀ ਆ ਹੋਣੀ ਸ਼ੁਰੂ ਹੋ ਜੂਗੀ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੱਡੇ ਵੱਡੇ ਪਹਾੜ ਤੇ ਲਦਾਖ ਵੱਲ ਨੂੰ ਵੱਧਦੇ ਟਰੱਕ ਕਾਫੀ ਜਿਹੜੇ ਨੇ ਰੋਮਾਂਚਕ ਦਿਸਦੇ ਨਜ਼ਰ ਆਉਂਦੇ ਨੇ। ਤੇ ਅਸੀਂ ਵੀ ਅੱਗੇ ਦੀ ਤਿਆਰੀਆਂ ਖਿੱਚ ਲਈਆਂ, ਪੈਕਿੰਗ ਕਰ ਲਈ ਹੈ, ਸਾਰਾ ਸਮਾਨ ਆਲਮੋਸਟ ਓਕੇ ਹੋ ਗਿਆ। ਗਾਹਾਂ ਨੂੰ ਟੂਰ ਜਿਹੜੇ ਆ ਨਾਲ ਦੀ ਨਾਲ ਕੰਟੀਨਿਊ ਕਰਾਂਗੇ। ਅੱਜ ਸਾਡਾ ਮਿੱਤਰ ਮਹਿਕਦੀਪ ਸਿੰਘ ਸਵੇਰੇ ਕੋਈ 8:30 ਵਜੇ ਉੱਥੋਂ ਨਿਕਲਿਆ ਆ ਏਅਰਪੋਰਟ ਤੋਂ, ਤੇ ਅੱਜ ਕੋਈ 10:30 ਵਜੇ ਦੀ ਫਲਾਈਟ ਜਿਹੜੀ ਹੈ ਇੱਥੇ ਪਹੁੰਚ ਜੂਗੀ। ਆਪਾਂ ਉਹਨੂੰ ਵੀ ਜਿਹੜਾ ਵਾ ਰਿਸੀਵ ਕਰਾਂਗੇ।
ਠੀਕ ਹੈ ਜੀ, ਮਿਲਦੇ ਆ ਅਗਲੇ ਡੈਸਟੀਨੇਸ਼ਨ ਤੇ। ਪਿਆਰਾ ਆਲ ਇੰਡੀਆ ਜਿਹੜਾ ਆ, ਅਸਾਮ ਤੋਂ ਜਿਹੜੀ ਟਰੈਵਲਿੰਗ ਸ਼ੁਰੂ ਕੀਤੀ ਆ ਤੇ ਸਾਨੂੰ ਪੈਂਗ ਦੇ ਵਿੱਚ ਮਿਲਿਆ ਸੀਗਾ।
ਪਾਂਗ।
ਸੌਰੀ, ਪਾਂਗ ਦੇ ਵਿੱਚ ਮਿਲਿਆ ਸੀਗਾ। ਤੇ Save Earth and Save Health ਇਹ ਮਿਸ਼ਨ ਲੈ ਕੇ ਚੱਲਿਆ ਆ, Assam to All India cycle ride, start from Nagaon, Assam, है ना? या आपको What your name?
हाँ। Anupam Das.
Anupam Das, Das.
अनुपम दास, कहाँ से आए हो?
मैं आसाम से।
और कहाँ से?
पूरा ऑल इंडिया राइड कर रहा हूँ। अभी तक 16 स्टेट कंप्लीट हो चुका है। आसाम से निकल के वेस्ट बंगाल, झारखंड, उड़ीसा, आंध्रा, तेलंगाना, तमिलनाडु, केरला, कर्नाटका, गोवा, महाराष्ट्र, छत्तीसगढ़, मध्य प्रदेश, गुजरात, राजस्थान, हरियाणा, पंजाब, जम्मू कश्मीर, लेह लद्दाख अभी चल रहा है। इसके बाद जाएंगे हिमाचल, उत्तराखंड, यूपी, बिहार, सिक्किम, फिर अपना नॉर्थ ईस्ट का सेवन सिस्टर कंप्लीट कर देंगे।
क्या बात है
बस ऑल इंडिया हो जाएगा।
क्या बात है ਯਾਰ। ਮਤਲਬ ਕਿ ਵੇਖੋ ਯਾਰ ਦੋਸਤੋ, ਇੰਨਾ ਜਜ਼ਬਾ ਜਿਹੜਾ ਆ ਕਿ ਕਿੰਨੀਆਂ ਸਟੇਟਾਂ ਕਵਰ ਕਰਕੇ ਤੇ ਮਿੱਤਰ ਪਿਆਰਾ ਸਾਨੂੰ ਹੁਣ ਪੈਂਗ ਦੇ ਵਿੱਚ ਮਿਲਿਆ ਸੀਗਾ ਤੇ ਇਹਨਾਂ ਨੇ ਹੁਣ ਇੱਥੋਂ ਸਾਰਾ ਹੀ ਆਫ ਰੋਡ ਜਿਹੜਾ ਵਾ ਸਾਈਕਲ ਤੇ ਹੀ ਕੱਢਣਾ ਵਾ, ਜਿਹੜਾ ਕਿ ਤੁਹਾਨੂੰ ਕੱਲ ਅਸੀਂ ਦਿਖਾਇਆ ਸੀਗਾ। ਆਫ ਰੋਡ ਇੰਨਾ ਹੀ ਹੈ ਕਿ ਜਾਣੀ ਕਿ 150 ਕਿਲੋਮੀਟਰ ਜਿਹੜਾ ਸਾਰਾ ਆਫ ਰੋਡ ਹੈ। यहाँ से, मतलब कि आपको यहाँ से अभी शुरू हो जाएगा।
सरचू तक ऑफ रोड मिलेगा।
हाँ, ऑफ रोड मिलेगा, पर अब खरबड़ा है पूरा है, मतलब कि तसल्ली हो जाएगी आपकी भी। ये आप अकेले आए वहीं से?
हाँ, अकेला ही हूँ।
चलो, बढ़िया यार, बढ़िया।
अभी 16,000 किलोमीटर राइड कंप्लीट हुआ है, टोटल करते करते 30,000 हो जाएगा।
ਚਲੋ, ਵਧੀਆ ਵਧੀਆ। ਹੋਰ ਜੀ, ਬਹੁਤ ਵਧੀਆ ਜੀ। ਤੇ ਵੇਖੋ ਯਾਰ, ਜਜ਼ਬੇ ਦੇਖੋ, ਇਹਨੂੰ ਕਹਿੰਦੇ ਆ ਜਜ਼ਬਾ, ਜਿਹੜਾ ਆਸਾਮ ਤੋਂ ਲੈ ਕੇ ਹੁਣ ਤੱਕ ਜਿਹੜੇ ਚੱਲੇ ਨੇ। ਤੇ ਵੀਰ ਨੇ, ਮਿੱਤਰ ਪਿਆਰੇ ਨੇ ਦੋ ਬੈਗ ਆ ਤੇ ਐ ਬਹੁਤੀ ਨਹੀਂ ਤੇ 3 ਕੁ ਇੰਚੀ ਦਾ ਸਾਈਕਲ ਦਾ ਟਾਇਰ ਆ ਤੇ ਲੋਕਾਂ ਦੇ ਏਡੇ ਵੱਡੇ ਵੱਡੇ ਟਾਇਰ ਜਿਹੜੇ ਨੇ ਫਟਦੇ ਨਜ਼ਰ ਆਏ ਨੇ ਤੇ 3 ਇੰਚੀ ਦੇ ਟਾਇਰ ਦੇ ਨਾਲ ਵੀਰ ਨੇ ਪੂਰੀਆਂ ਸਟੇਟਾਂ ਕਵਰ ਕਰਕੇ ਤੇ ਅੱਜ ਹੁਣ ਮਤਲਬ ਕਿ वापसी आप यहाँ से निकलोगे?
हाँ, अभी मनाली जा रहे हैं।
मनाली से वहाँ?
मनाली, हिमाचल करके उत्तराखंड जाएंगे।
उत्तराखंड।
उत्तराखंड से फिर अगला यूपी, बिहार, सिक्किम, फिर अपना नॉर्थ ईस्ट का सेवन सिस्टर कंप्लीट करेंगे।
यूपी। क्या बात! कितने दिन हो गए आपको?
अभी टोटली 14 मंथ हो चुके हैं, 14 मंथ कंप्लीट हो गए, ये 15 चल रहा है।
ਹਾਂ, ਸਟਾਰਟ ਡੇਟ ਲਿਖਿਆ ਸਰ, 1/8/23 ਦੇ ਵਿੱਚੋਂ ਸਟਾਰਟ ਕੀਤਾ ਸੀਗਾ ਤੇ ਅੱਜ ਦੇ ਦਿਨ ਵੇਖ ਲਓ ਕਿੰਨੇ ਬਣਦੇ ਨੇ ਤੇ ਗਾਹਾਂ ਵੀ ਜਿਹੜੇ ਨੇ ਇਹਨਾਂ ਦੇ ਲੱਗਦੇ ਨੇ। ਠੀਕ ਹੈ ਜੀ, The Travel 46 ਦੇ ਉੱਤੇ ਆਪਾਂ ਜ਼ਰੂਰ ਪਾਵਾਂਗੇ।
बिल्कुल। क्या चैनल का नाम क्या है?
The Travel 46।
The Travel 46।
46, हाँ, यूट्यूब पे आएगा, फेसबुक पे आ जाएगा।
Okay, okay.
और मैं आपको अगर होगा तो मैसेज कर देना मेरे को इंस्टाग्राम पे।
बिल्कुल।
तो वो मैं कोलैब भी कर लूँगा।
हाँ।
ठीक है।
ठीक है, अच्छे से।
ओके भाई।
Thank you, have a
Safe journey, bro.
Thank you so much.
Bye bye aunty, bye bye.
Bye bye.
Bye bye aunty.
आराम से चलना, बाय।
ਏ ਵੇਖੀ ਵੇਖੀ, ਇੱਧਰ ਵੇਖੀ, ਇੱਧਰ ਵੇਖੀ।
गिले गिले थोड़ा।
ਜੁਲੇ।
ਜੁਲੇ।
ਸੋ ਨਿਕਲਿਆਂ ਨੂੰ ਸਾਨੂੰ ਪਾਂਗ ਤੋਂ ਕੋਈ 42 ਕਿਲੋਮੀਟਰ ਤੋਂ ਆਪਾਂ ਨਿਕਲੇ ਆ। ਉੱਥੇ ਸਮਾਂ ਕੋਈ ਹੋ ਗਿਆ ਜੇ ਸਾਡਾ 10 ਵੱਜ ਕੇ 51 ਮਿੰਟ ਹੋ ਗਏ ਆ। ਤੇ ਇੱਥੇ ਚਾਹ ਪੀਣ ਰੁਕੇ ਸੀਗੇ ਡਬਰਿੰਗ, ਤੇ ਡਬਰਿੰਗ ਸਿਰਫ ਇੱਕੋ ਹੀ ਡੈਸਟੀਨੇਸ਼ਨ ਹੁੰਦਾ ਆ, ਤੇ ਇਸ ਤੋਂ ਅੱਗੇ ਜਿਹੜਾ ਵਾ ਤਲੰਗਣਾ ਜਿਹੜਾ ਵਾ ਉਹ ਆਊਗਾ। ਉੱਥੇ ਜਾ ਕੇ ਜਿਹੜੀ ਆ ਫਿਰ ਕੋਈ ਚਾਹ ਦਾ ਪਿਆਲਾ ਪੀਵਾਂਗੇ। ਉਹ ਠੰਡ ਬਹੁਤ ਜ਼ਿਆਦਾ ਹੋ ਗਈ ਆ। ਤੇ ਰਾਜਵੀਰ ਪਰਾਂਠਾ ਖਾ ਲਿਆ ਰਾਜਵੀਰ ਨੇ।
ਪਰਾਂਠਾ ਨੀ ਸਵਾਦ ਯਾਰ।
ਹੈ ਨੀ ਸਵਾਦ?
ਅੱਧਾ ਹੀ ਖਾਧਾ ਮੈਂ।
ਤੇ ਵੀਰੇ ਸਾਨੂੰ ਪਤਾ ਹੁੰਦਾ ਜਿਹੜੀ ਚੀਜ਼ ਨਹੀਂ ਸਵਾਦ ਨਹੀਂ।
ਚਲੋ ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਾਹ ਪੀ ਕੇ ਚਾਹ।
ਅੰਦਰ ਜਾਣਾ ਚਾਹੀਦਾ ਭਾਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਪਰ ਖਰਾਬ ਮਿਲ ਜੇ ਹੈਂ।
ਇਹ 40 ਕਿਲੋਮੀਟਰ ਆ ਗਏ।
ਭਾਜੀ, ਸਿਹਤ ਨੂੰ ਠੀਕ ਨਹੀਂ ਰੱਖਣਾ।
ਕੋਈ ਗੱਲ ਨਹੀਂ, ਸਿਹਤ ਓਕੇ ਆ, ਟੈਨਸ਼ਨ ਨਹੀਂ।
ਚਲੋ ਜੀ, ਠੀਕ ਆ, ਤੁਹਾਨੂੰ ਮਿਲਦੇ ਆ ਹੁਣ ਅਗਲੇ ਡੈਸਟੀਨੇਸ਼ਨ ਦੇ ਉੱਤੇ।
ਇਹ ਦੱਸਦੇ ਕਿ ਇੱਥੇ ਠੰਡ ਬੜੀ ਆ।
ਤੇ ਯਾਰ ਠੰਡ ਤੇ ਐਡੀ ਜੈਕਟਾਂ ਪਾਈਆਂ ਵਾ ਹੋਰ।
ਇਹਨੂੰ ਪਤਾ ਕੀ ਕਹਿੰਦੇ ਆ? ਚੂਹਾ ਗਰਾਊਂਡ।
ਇਹ ਡਿਬਰਿੰਗ ਨਹੀਂ ਆ?
ਚੂਹਾ, ਉਹ ਜਿਹਨੂੰ ਮਤਲਬ ਜਿਹੜੇ ਆਪਣੇ ਜਿਹੜੇ ਵੀ ਬੰਦੇ ਟਰੱਕ ਡਰਾਈਵਰ, ਇਹ ਉਹ ਸਾਰੇ ਇਹਨੂੰ ਕਹਿੰਦੇ ਚੂਹਾ ਗਰਾਊਂਡ ਕਹਿੰਦੇ ਨੇ।
ਚੂਹਾ ਗਰਾਊਂਡ? ਹਾਂ। ਇਹਨੂੰ ਚੂਹਾ ਗਰਾਊਂਡ ਕਹਿੰਦੇ
ਸਾਰਾ ਪਲੇਨ ਏਰੀਆ, ਪਲੇਨ, ਬਿਲਕੁਲ ਪਲੇਨ ਏਰੀਆ, ਤੇ ਇਹਨੂੰ ਚੂਹਾ ਗਰਾਊਂਡ ਕਹਿੰਦੇ ਆ।
ਸੋਹਣਿਓ ਨਾਰਾਜ਼ ਕਿਤੇ ਨਹੀਂ, ਜੇ ਗੱਲ ਦਿਲ ਦੀ ਜੇ ਇੱਕ ਕਹਿ ਦਿਆਂ। ਲਓ ਜੀ, ਸੁਣੋ ਫਿਰ ਮਿੱਤਰੋ। ਆ ਸਾਡੇ ਮਿੱਤਰ ਰਾਜਵੀਰ ਚੰਗੇ ਭਲੇ ਮਕੈਨਿਕ ਨੇ, ਤਿੰਨ ਬੋਤਲਾਂ ਵੱਢੀਆਂ ਤੇ ਤਿੰਨੇ ਸਿਰੇ ਦੇ ਨੱਕੇ ਤੋਂ ਵੱਢ ਦਿੱਤੀਆਂ। ਤੇਲ ਪਾਉਣਾ ਜੀ, ਤੇਲ ਮੁੱਕ ਗਿਆ, ਜ਼ਰਬ ਲੱਗੀ ਆ। ਤਲੰਗਲੰਗ ਦੇ ਵਿੱਚ ਰੁਕੇ ਆ ਤੇ ਚੋਬਰ ਜਿਹੜਾ ਆ ਸਾਡਾ, ਜਿਹੜਾ ਚੋਬਰ ਸਾਡਾ ਵਾ, ਤਿੰਨ ਬੋਤਲਾਂ ਵੱਢਣ ਤੋਂ ਬਾਅਦ ਹੁਣ ਥੋੜ੍ਹੀ ਜਿਹੀ ਫਿਰ ਵੀ ਟੇਪਰ ਵੱਢ ਆਇਆ ਜਾ ਕੇ, ਵੇਖ ਲਾ।
ਟੇਪਰ ਵੱਢਾਂਗਾ ਤਾਂ ਹੀ ਸਹੀ ਆਏਗਾ।
ਉਹ ਕੋਈ ਚੱਕਰ ਨਹੀਂ ਮਿੱਤਰਾ, ਆ ਚੋਬਰ ਨਹੀਂ ਮੰਨਦਾ ਕਿਸੇ ਨੂੰ। ਤਿੰਨੇ ਬੋਤਲਾਂ ਵੱਢੀਆਂ, ਤਿੰਨੇ ਕੁੜੀ ਜਿਹੀ ਹੋਈਆਂ। ਓ ਜਾਣ ਦੇ ਯਾਰ। ਚਲੋ ਠੀਕ ਹੈ ਜੀ, ਉਹਨੇ ਤੇਲ ਤੇ ਸਾਡੀ ਲੱਗ ਗਈ ਜ਼ਰਬ। ਰਾਜਵੀਰ ਦੇ ਮੋਟਰਸਾਈਕਲ ਦੀ ਤੇਲ ਤਾਂ ਸੇਮ ਪਾਇਆ ਸੀਗਾ, ਚਲੋ ਵੱਧ ਘੱਟ ਹੋ ਜਾਂਦਾ ਵਾ। ਹੁਣ ਤੇਲ ਪਾਉਂਦੇ ਆ ਤੇ ਗਾਹਾਂ ਨੂੰ 2-2.5 ਘੰਟੇ ਲੱਗ ਜਾਣੇ ਆ ਜੀ, ਫਿਰ ਉੱਥੇ ਮਿਲ ਜੂਗਾ ਤੇਲ। ਧਿਆਨ ਨਾਲ ਬਰੋ, ਧਿਆਨ ਨਾਲ।
ਹਵਾ ਹਵਾ ਕਰਕੇ।
ਸੋ ਕੈਮਰੇ ਦੀ ਸਕਰੀਨ ਦੇ ਵਿੱਚ ਤੁਸੀਂ ਜੋ ਪਹਾੜ ਦੇਖ ਰਹੇ ਹੋ, ਇਹ ਹਾਈ ਐਲਟੀਟਿਊਡ 17,482 ਤੇ ਹਾਈਟ ਦੇ ਉੱਪਰ ਹੈ ਇਹ। ਤੇ ਠੰਡ ਕਾਫੀ ਤਕਰੀਬਨ ਇੱਥੇ ਹੈਗੀ ਹੈ। ਟੈਂਪਰੇਚਰ ਇੱਥੇ 3 ਦਾ ਦੱਸ ਰਿਹਾ ਹੁਣ ਤੱਕ ਦਾ, 12 ਵਜੇ ਦਾ। ਤੇ ਹੋਰ 5-7 ਦਿਨਾਂ ਨੂੰ ਜਿਹੜੀ ਇੱਥੇ ਬਰਫ਼ਬਾਰੀ ਵੀ ਹੋ ਜਾਣੀ ਆ। ਤੇ ਰਾਜਵੀਰ ਦੇ ਆ ਲਓ ਬਰੋ, ਤੇ ਮੋਟਰਸਾਈਕਲ ਤੇ ਤੇਲ ਪਾ ਲਿਆ ਆ।
ਤੇ ਆਪਾਂ ਹੁਣ ਗਾਹਾਂ ਵੱਲ ਨੂੰ ਵਧਾਂਗੇ। Let's go bro. ਚਲੋ ਵੀ ਠੀਕ ਹੈ ਜੀ ਮਿੱਤਰ ਪਿਆਰਿਓ, ਮਾਝੇ ਦੀ ਧਰਤੀ ਤੋਂ ਚੱਲੇ ਹੋਏ ਗੱਭਰੂ ਤੋਂ ਨੌਜਵਾਨ 17,482 ਫੁੱਟ ਦੇ ਉੱਤੇ ਜਿਹੜੇ ਨੇ ਪਹੁੰਚ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਕਿ ਬਰਫ਼ ਜਿਹੜੀ ਆ ਪਹਾੜਾਂ ਦੇ ਉੱਤੇ ਪੈਂਦੀ ਨਜ਼ਰ ਆ ਰਹੀ ਹੈ। ਇਹ ਸਾਡੇ ਲੱਦਾਖੀ ਘੋੜੇ ਕਾਫੀ ਹਾਈਟ ਦੇ ਉੱਤੇ 17,000 ਤੇ ਖੜੇ ਆ, ਜਿੱਥੇ ਸਾਹ ਦੀ ਤੇ ਥੋੜ੍ਹੀ ਬਹੁਤੀ ਪ੍ਰੋਬਲਮ ਆਉਂਦੀ ਵਾ। ਹਾਂਜੀ ਵੀਰ ਜੀ, ਹੁਣ ਅਸੀਂ ਪਹੁੰਚੇ ਹਾਂ, ਕਾਫੀ ਲੰਮਾ ਸਫ਼ਰ ਤੈਅ ਕਰਕੇ ਅਸੀਂ ਊਸ਼ੀ ਦੇ ਵਿੱਚ ਪਹੁੰਚੇ ਹਾਂ। ਤੇ ਇੱਥੋਂ ਜਿਹੜਾ ਲੇਹ ਰਹਿ ਜਾਂਦਾ ਤਕਰੀਬਨ ਜਿਹੜਾ 45 ਕਿਲੋਮੀਟਰ ਦਾ ਸਫ਼ਰ ਆ। ਤੇ ਕੁਝ ਖਾਣ ਦੀ ਭੁੱਖ ਭੱਖ ਲੱਗੀ ਸੀਗੀ, ਸਵੇਰ ਦਾ ਨਾਸ਼ਤਾ ਵਗੈਰਾ ਕੀਤਾ ਨਹੀਂ। ਇੱਕ ਜਗ੍ਹਾ ਦੇ ਉੱਤੇ ਪਰਾਠਾ ਖਾਧਾ ਸੀ ਤੇ ਪਰ ਸਹੀ ਜਿਹਾ ਨਹੀਂ ਲੱਗਾ ਰਾਜਵੀਰ ਨੂੰ। ਤੇ ਹੁਣ ਰਾਜਵੀਰ ਕਹਿੰਦਾ ਮੋਮੋਸ ਖਾ ਲਈਏ, ਤੇ ਅਸੀਂ ਹੁਣੇ ਇੱਕ ਦਾਲ ਚੌਲ ਖਾਧੀ ਇਸ ਤਰ੍ਹਾਂ।
ਤੇ ਨਾਲ ਪੀਣ ਲੱਗੇ ਹਾਂ ਜੀ ਸੂਪ ਤੇ ਨਾਲ ਮੋਮੋਜ਼। ਖਾਸੀਅਤ ਕੀ ਹੈ ਕਿ ਜ਼ਿਆਦਾ ਮਸਾਲਾ ਨਹੀਂ ਪਾਉਂਦੇ।
ਮਤਲਬ ਕਿ ਇੱਕ ਗੱਲ ਹੋਰ ਵੇਖੋ, ਇੱਧਰ ਕਰੋ ਭਾਜੀ, ਇੱਧਰ ਕਰੋ। ਆਹ ਤੁਸੀਂ ਸੂਪ ਹੈ ਨਾ, ਇਹ ਤੁਸੀਂ ਵੇਖੋ ਪਾਣੀ ਆ, ਇਹਦੇ ਵਿੱਚ ਆਰਾਰੋਟ ਦਾ ਮਤਲਬ ਕਿ ਇਹ ਨਹੀਂ ਵਰਤਦੇ।
ਸੇਵਨ ਨਹੀਂ ਕੀਤਾ।
ਸਭ ਤੋਂ, ਮੰਨ ਲਓ ਕਿ ਸਭ ਤੋਂ ਵਧੀਆ ਤੇ ਹੈਲਥੀ ਸੂਪ ਆ ਇਹ ਵਾਲਾ। ਇਹਦੇ ਵਿੱਚ ਇਹਨਾਂ ਨੇ ਸਿਰਫ ਉਹ ਆਪਣੀ ਵੈਜੀਟੇਬਲ ਪਾਏ ਆ ਤੇ ਥੋੜ੍ਹਾ ਜਿਹਾ ਇਹਨਾਂ ਨੇ ਨਾਲ ਇਹਦੇ ਵਿੱਚ ਉਹ ਪਾਇਆ ਜੇ ਸਿਰਕਾ, ਤੇ ਉਹਦਾ ਸਵਾਦ ਆ ਗਿਆ। ਤੇ ਮੋਮੋਸ ਵੀ ਤੁਹਾਨੂੰ ਦੱਸ ਦਿੰਦਾ ਤੋੜ ਕੇ ਥੋੜ੍ਹੇ ਜਿਹੇ ਕਿੱਦਾਂ ਟੇਸਟ ਆ। ਦੇਖ, ਮਤਲਬ ਕਿ ਸਹੀ ਆ ਉਹ, ਮਤਲਬ ਕਿ ਲੱਗਣ ਦਾ ਆਪਾਂ ਨੂੰ।
ਹਾਏ ਹਾਏ ਹਾਏ।
ਮਤਲਬ ਕਿ ਜ਼ਿਆਦਾ ਮਸਾਲੇ ਮਸੂਲੇ ਨਹੀਂ ਪਾਏ।
ਜੀ ਤੁਹਾਨੂੰ ਜੀ ਆਪਾਂ ਖਾ ਕੇ ਫਿਰ ਅੱਗੇ ਕਵਰ ਕਰਦੇ ਹਾਂ। ਸਤਿ ਸ੍ਰੀ ਅਕਾਲ।
क्या बात, क्या बात।
ਚਮਾ ਹੋਮਮੇਡ।
ਚਮਾਹੂ ਮੇਡੀ।
ਜਮਾ ਹੋਮਮੇਡ।
ਅੱਛਾ।
ਜਾਂ ਸਾਡੇ ਘਰ ਨਹੀਂ ਬਣਦੇ। ਇਹ ਚ ਉਹ ਵੀ ਪਾਇਆ, ਟਮਾਟਰ ਵੀ ਪਾ ਦਿੰਦੇ ਹੁਣ।
क्या बात। ਤੇ ਚਮਾਹੂ, ਇਹ ਕੀ ਹੈ ਇਹਦਾ ਨਾਮ? ਚੌਮਿਨ। ਚਮਾਹੂ ਚੌਮਿਨ।
ਚਮਾਹੂ।
ਚਮਾਹੂ ਚੌਮਿਨ। ਆਹ ਵੇਖੋ ਜੀ, ਮਿੱਤਰ ਖਾ ਰਿਹਾ ਜੀ ਚਮਾਹੂ ਚੌਮਿਨ। ਤੇ ਉਰਸ਼ੀ, ਜਿਹੜਾ ਉਰਸ਼ੀ ਆ, ਸੌਰੀ, ਉਪਸ਼ੀ, ਉਪਸ਼ੀ ਦੇ ਇੱਕ ਕਸਬਾ ਆ, ਕਾਫੀ ਸੋਹਣਾ ਆ, ਉੱਥੇ ਹੀ ਆਪਾਂ ਬੈਠੇ ਆ ਤੇ ਕੁਝ ਖਾਧਾ ਪੀਤਾ ਤੇ ਹੁਣ ਇੱਥੋਂ ਆਪਾਂ ਰਵਾਨਾ ਹੋਵਾਂਗੇ ਲੇਹ ਵੱਲ ਨੂੰ। ਘੱਟ ਤੋਂ ਘੱਟ 1 ਤੋਂ ਸਵਾ ਘੰਟਾ ਲੱਗ ਜਾਏਗਾ। ਉੱਥੇ ਨਾਲੋਂ ਜਿਹੜਾ ਪਹਿਲਾਂ ਸੀਗਾ, ਜਿੱਦਾਂ ਬਾਰਾਲਾਚਾ ਸੀਗਾ, ਤਲੰਗੜਾ ਸੀਗਾ ਜਾਂ ਹੋਰ ਹਾਈ ਐਲਟੀਟਿਊਡ ਪਾਸਿਸ ਸੀਗੇ, ਉਹਨਾਂ ਨਾਲੋਂ ਠੰਡ ਜਿਹੜੀ ਇੱਥੇ ਕਾਫੀ ਘੱਟ ਆ ਤੇ ਬਹੁਤ ਵਧੀਆ ਵਿਊ ਆ। ਮੈਂ ਤੁਹਾਨੂੰ ਅੱਗੇ ਵੀ ਜਾ ਕੇ ਦਿਖਾਵਾਂਗਾ। ਹੁਣ ਮੈਂ ਬੈਠਾ ਸੀਗਾ ਇੱਥੇ ਤੇ ਤੁਹਾਨੂੰ ਅਗਲੇ ਡੈਸਟੀਨੇਸ਼ਨ ਕਿਤੇ ਨਾ ਕਿਤੇ ਤੁਹਾਨੂੰ ਵਧੀਆ ਵਿਊ ਦਿਖਾਉਂਦੇ ਆ। ਤੇ ਠੰਡ ਦਾ ਮਤਲਬ ਕਿ ਕਾਫੀ ਕੰਟਰੋਲ ਦੇ ਵਿੱਚ ਆ ਇੱਥੇ, ਮਤਲਬ ਕਿ 14 ਡਿਗਰੀ ਤਾਪਮਾਨ ਆ ਦਿਨ ਦਾ। ਤੇ ਉੱਪਰਲੇ ਬੰਨੇ ਜਦੋਂ ਅਸੀਂ ਉੱਪਰ ਹਾਈ ਐਲਟੀਟਿਊਡ ਤੇ ਸੀਗਾ, ਉੱਥੇ ਸੀਗਾ ਕੋਈ 3, 2, 3 ਸੀਗਾ। ਚੇਂਜ ਹੁੰਦਾ ਰਹਿੰਦਾ ਕਲਾਈਮੇਟ। ਤੇ ਹੁਣ ਅਗਲਾ ਕਲਾਈਮੇਟ ਕਿੱਦਾਂ ਦਾ ਆ, ਉਹ ਵੀ ਤੁਹਾਨੂੰ ਦੱਸਾਂਗੇ। ਸਾਡੀ ਵੀਡੀਓ ਦੇ ਨਾਲ ਕੰਟੀਨਿਊ ਰਹੋ, ਪਿਛਲੇ ਵਲੋਗ ਨੂੰ ਪਿਆਰ ਦਿੰਦੇ ਰਹੋ। ਧੰਨਵਾਦ ਜੀ। ਯਾਰ ਹੁਣੀ ਗੁਰਦਾਸਪੁਰ ਤੋਂ ਲੇਹ ਵੱਲ ਨੂੰ ਵਧ ਰਹੇ। ਸੋ ਦੋਸਤੋ, ਫਾਈਨਲੀ ਆਪਾਂ ਲੇਹ ਲਦਾਖ ਪਹੁੰਚ ਚੁੱਕੇ ਹਾਂ ਤੇ ਮੇਰੇ ਪਿੱਛੇ ਤੁਹਾਨੂੰ ਮੈਂ ਦਿਖਾ ਦੇਣਾ ਵਿਊ। ਤੇ ਰਾਜਵੀਰ ਵੀ ਮੈਂ ਵੇਟ ਕਰ ਰਿਹਾ ਤੇ ਰਾਜਵੀਰ ਵੀ ਆਉਂਦਾ ਵਾ ਤੇ ਫਿਰ ਮਹਿਕ ਦੇ ਕੋਲ ਚੱਲਦੇ ਹਾਂ ਕਿ ਸਾਡਾ ਮਿੱਤਰ ਜਿਹੜਾ ਤੀਜਾ ਆ, ਉਹ ਵੀ ਆ ਚੁੱਕਿਆ ਇੱਥੇ ਲੇਹ ਦੇ ਵਿੱਚ ਹੀ ਆ, ਬੈਠੇ ਹੋਏ ਨੇ। ਤੇ ਮੈਂ ਪਿਛਲੇ ਜਿਹੜੇ ਵਿਊ ਆ ਤੁਹਾਨੂੰ ਮੈਂ ਦਿਖਾ ਦੇਣਾ। ਇਹ ਕੈਮਰੇ ਦੀ ਤਸਵੀਰਾਂ ਦੇ ਵਿੱਚ ਕੋਈ ਲੇਹ ਲਦਾਖ ਦਾ, ਲੇਹ ਦਾ ਸੌਰੀ, ਵਿਊ ਇਸ ਤਰ੍ਹਾਂ ਦਿਖਦਾ ਨਜ਼ਰ ਆਉਂਦਾ ਆ। ਤੇ ਕਾਫੀ ਲੰਬਾ ਜਿਹੜਾ ਆ ਸ਼ਹਿਰ ਹੈਗਾ ਆ। ਤੇ ਇਹਦੀ ਮੈਂ ਪਿਛਲੀ ਸਾਈਡ ਦੀ ਗੱਲਬਾਤ ਕਰਾਂ ਤਾਂ ਇੱਥੇ ਲਿਖਿਆ ਹੁੰਦਾ ਵਾ, "Welcome to Leh, UT Ladakh." ਤੇ ਇਹ ਕਾਫੀ ਖੂਬਸੂਰਤ ਜਿਹੜਾ ਆ ਦਿਖਦਾ ਆ ਇੱਥੋਂ। ਤੇ ਗਾਂਹ ਗਾਂਹ ਨੂੰ ਹੁਣ ਜੀ ਸ਼ਹਿਰ ਦੇ ਵਿੱਚ ਵੜਦੇ ਆ ਤੇ ਕਿੱਦਾਂ ਦਾ ਨਜ਼ਰ ਆਉਂਦਾ ਇਹ ਵੀ ਤੁਹਾਨੂੰ ਝਾਤ ਜ਼ਰੂਰ ਮਰਾਉਂਦੇ ਆ। ਤੇ ਠੀਕ ਹੈ ਜੀ ਦੋਸਤੋ, ਤੇ ਮਿਲਦੇ ਆ ਤੁਹਾਨੂੰ ਅਗਲੀ ਡੈਸਟੀਨੇਸ਼ਨ ਦੇ ਉੱਤੇ, ਮਤਲਬ ਕਿ ਲੇਹ ਦੀ, ਯਾਨੀ ਕਿ ਜਿੱਥੇ ਹੋਟਲ ਲਿਆ ਆ, ਉੱਥੇ ਰੁਕ ਕੇ ਤੁਹਾਨੂੰ ਗੱਲਬਾਤ ਜਿਹੜੀ ਇਹ ਦੱਸਦੇ ਆ। ਤੇ ਇੱਥੇ ਵੈਦਰ ਦੀ ਗੱਲ ਕਰਾਂ ਤਾਂ ਵੈਦਰ ਜਿਹੜਾ ਆ ਬਿਲਕੁਲ ਠੀਕ ਆ, ਕੋਈ ਜ਼ਿਆਦਾ ਠੰਡ ਠੁੰਡ ਨਹੀਂ ਹੈਗੀ। ਟੈਂਪਰੇਚਰ ਜਿਹੜਾ ਇੱਥੇ 20, 25, 25 ਕੁ ਰਹਿੰਦਾ, 25, 30 ਰਹਿੰਦਾ, ਠੀਕ ਆ, ਕੋਈ ਜ਼ਿਆਦਾ ਨਹੀਂ ਹੈਗਾ ਠੰਡ। ਤੇ ਬਹੁਤ ਵਧੀਆ ਆ। ਤੇ ਵਿਊ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ। ਤੇ ਮਿਲਦੇ ਤੁਹਾਨੂੰ ਅਗਲੇ ਡੈਸਟੀਨੇਸ਼ਨ ਤੇ। ਲਓ ਜੀ, ਆਪਾਂ ਹੁਣ ਅਸਲੀ ਡੈਸਟੀਨੇਸ਼ਨ ਤੇ ਪਹੁੰਚ ਹੀ ਗਏ ਆ, ਲੇਹ।
ਲਦਾਖ।
ਨਹੀਂ, ਨਹੀਂ, ਲੇਹ, UT Ladakh. ਤੇ ਮਿੱਤਰ ਪਿਆਰਾ ਇੱਥੇ ਕਹਿੰਦੇ ਆ ਸਟੇ ਕੀਤੀ ਆ ਉਹਨੇ, ਹੁਣ ਬਾਹਰ ਨਹੀਂ ਆਇਆ ਅਜੇ ਤੱਕ। ਆ ਲੈਂਦੇ ਮੇਰੇ ਵੀਰ ਨੂੰ। ਤੇ
ਉਹਨੂੰ ਐਸਾ ਚਾਅ ਨਹੀਂ ਆ ਮਿਲਣ ਦਾ, ਆ ਵੇਟ ਕਰਾਈ ਜਾਂਦਾ।
ਆਣ ਦੇ, ਆਣ ਦੇ, ਆਣ ਦੇ। ਤੇ ਮਤਲਬ ਕਿ ਟ੍ਰੈਫਿਕ ਬਹੁਤ ਆ ਯਾਰ ਇੱਥੇ ਵੀ, ਲੇਹ ਦੇ ਵਿੱਚ ਵੀ, ਚਾਹੇ ਆਫ ਸੀਜ਼ਨ ਹੈਗਾ ਆ, ਪਰ ਇੱਥੇ ਸੈਲਾਨੀ ਕਾਫੀ ਜਿਹੜੇ ਅੱਜ ਵੀ ਆਉਣ ਡੇ ਆ।
ਤੇ ਲੇਹ ਦੇ ਪਿੰਡ ਜੇ ਲਾਗੇ ਲਾਗੇ ਪਿੰਡ ਆ, ਉਹ ਬਹੁਤ ਸੋਹਣੇ ਆ। ਲੇਹ ਦੇ ਲਾਗੇ ਲਾਗੇ ਜਿਹੜੇ ਪਿੰਡ ਆ ਨਾ, ਉਹ ਮਤਲਬ ਅਲਟੀਮੇਟ ਹੀ ਬਣਾਏ ਦੇ ਉਹਨਾਂ ਨੇ।
ਕਿਆ ਬਾਤ।
ਸਾਫ ਸਫਾਈ, ਫਿਰ ਉਹਦਾ ਆਰਕੀਟੈਕਚਰ ਕਿਵੇਂ ਦਾ ਬਣਾਇਆ ਦਾ ਉਹਨਾਂ ਨੇ, ਬਹੁਤ ਸੋਹਣਾ ਬਣਾਇਆ ਦਾ।
ਤੇ ਤੁਹਾਨੂੰ ਦੱਸਾਂ ਕਿੰਨਾ ਚੱਲੇ ਮੈਨੂੰ ਚੇਤਾ। ਆਹ ਵੇਖੋ ਜੀ, ਹੁਣ ਤੁਹਾਨੂੰ ਫਾਈਨਲੀ ਦੱਸਣ ਲੱਗਾ। ਇਹ ਇੱਥੇ ਤੱਕ ਪਹੁੰਚਣ ਦਾ ਹੈਗਾ ਵਾ 841.8, ਯਾਨੀ ਕਿ 841 42 ਆ ਇਹ ਜਿਹੜਾ ਪੂਰਾ ਆਪਣੇ ਗੁਰਦਾਸਪੁਰ ਤੋਂ ਲੈ ਕੇ ਲੇਹ ਤੱਕ ਦਾ ਜਿਹੜਾ ਸਫ਼ਰ ਆ 841.8। ਤੇ ਉਹ ਤੇਰਾ ਟ੍ਰਿਪ ਤੂੰ ਲੇਟ ਕੀਤਾ ਹੋਣਾ ਨਾ, ਤੂੰ ਗੁਰਦਾਸਪੁਰੋਂ ਨਹੀਂ ਨਾ ਕੀਤਾ? ਨਹੀਂ ਕੀਤਾ ਤੂੰ, ਤੈਨੂੰ ਮੈਂ ਕਹਿ ਤਾ।
14 ਕਿਲੋਮੀਟਰ ਇਹ।
ਹਾਂ ਨਾ, ਤੂੰ ਪਹਿਲਾਂ ਹੋਰ ਵੀ ਭਜਾਇਆ ਹੋਣਾ ਕਿਤੇ। ਉਹ ਆ ਗਿਆ ਜੀ, ਉਹ ਆ ਗਿਆ ਭਾਊ।
ਭਾਊ ਆ ਗਿਆ, ਭਾਊ ਸਾਡਾ।
ਕਿੱਦਾਂ ਭਾਊ, ਆ ਜਾ।
ਉਮੀਦ ਨਹੀਂ ਇਹਦੇ ਆਉਣ ਦੀ, ਪਰ ਪਤਾ ਨਹੀਂ ਕਿੱਦਾਂ ਆ ਗਿਆ ਮੁੰਡਾ।
ਆਉਣਾ ਨਹੀਂ।
ਠੀਕ ਆ।
ਠੀਕ ਠਾਕ ਹੋ?
ਠੀਕ ਠਾਕ।
ਆ ਆਇਓ ਮਿੱਤਰ ਪਿਆਰਾ, ਜਿਹਦੀ ਸਾਰੇ ਵਲੋਗਾਂ ਦੇ ਵਿੱਚ ਗੱਲਬਾਤ।
ਇਹ ਮੁੰਡਾ, ਇਹ ਮਿਲੋ, ਇਹ ਮੁੰਡਾ ਬਹੁਤ ਘੈਂਟ। ਸ਼ਰਮਾ ਸ਼ਰਮਾ ਬਹੁਤ ਰਿਹਾ।
ਤੇ ਮੈਂ ਜੀ ਕਿੱਦਾਂ ਦਾ ਫਿਰ ਇੱਥੇ ਤੇ ਗਰਮੀ ਬੜੀ ਲੱਗਣ ਡਈ ਯਾਰ।
ਇੱਥੇ ਗਰਮੀ ਹੈ।
ਹਨਾ?
ਇੱਥੇ ਗਰਮੀ ਹੈ। ਸਾਹਮਣੇ ਪਿੱਛੇ
ਆ ਵੀ ਤਿੰਨ ਤਿੰਨ ਤੇ ਇੱਕ ਆ, ਇੱਕ ਇਹਦੇ ਥੱਲੇ ਤੇ ਦੋ ਤਿੰਨ, ਤਿੰਨ ਪੈਂਟਾਂ।
ਮੈਂ ਜਦੋਂ ਏਅਰਪੋਰਟ ਤੇ ਉਤਰਿਆ ਵਾਂ, ਮੈਂ ਕਿਹਾ ਕਹਿੰਦੇ ਵੀ ਠੰਡ ਠੰਡ, ਮੈਨੂੰ ਤੇ ਬਾਹਾਂ ਟੰਗਣੀਆਂ ਪਈਆਂ, ਗਰਮੀ ਲੱਗਦੀ ਹੈ।
ਉਹ ਅੱਗੇ ਆ ਨਾ ਹੁਣ ਖਰਦੁੰਗਲਾ ਤੇ ਜਾ ਕੇ ਠੰਡ ਤੇ
ਇੱਥੇ ਮਤਲਬ ਅਸੀਂ
ਅਜੇ ਨਹੀਂ ਮਿਲਣੀ।
ਧੁੱਪ, ਮਤਲਬ ਕਿ ਮਜ਼ਾ ਆਉਣ ਡਿਆ ਵਾ ਸੇਕਣ ਨੂੰ।
ਰਾਹ 'ਚ ਸਾਨੂੰ ਬੜਾ ਮਜ਼ਾ ਆਉਣ ਡਿਆ ਸੀ।
ਕਿਆ ਬਾਤ ਹੈ।
ਹਾਂ, ਇਹ ਛਾਵਾਂ ਪਾਤੀਆਂ ਨਹੀਂ।
ਲਾਈ ਯਾਰ।
ਚਲੋ।
ਲਈਏ ਅੱਜ।
ਠੀਕ ਆ ਜੀ, ਆਪਾਂ ਮੋਟਰਸਾਈਕਲ ਅੰਦਰ ਲਗਾ ਕੇ, ਸਾਰਾ ਸਮਾਨ ਲਾਹ ਕੇ, ਫੇਰ ਮਹਿਕ ਦੀ ਖਾਤਰਦਾਰੀ ਵੀ ਕਰਦੇ ਆਂ ਕਿ ਕਿੱਦਾਂ ਦਾ ਸਫ਼ਰ ਰਿਹਾ ਵਾ ਤੇ ਸਾਡੇ ਵਾਲਾ ਵੀ।
ਮੈਂ ਉਹਨੂੰ ਸਾਡੀ ਖਾਤਰਦਾਰੀ ਕਰਨੀ ਚਾਹੀਦੀ।
ਉਹੀ, ਉਹੀ।
ਮੈਂ ਤੁਹਾਡੀ ਕਰਨੀ ਆ।
ਤੇ ਇੱਕ ਗੱਲ ਹੋਰ, ਇਹ ਕੱਲ੍ਹ ਭਰਾ ਦਾ ਬਰਥਡੇ ਆ।
ਹਾਂਜੀ।
ਤੇ ਕੱਲ੍ਹ ਇਹਦੇ ਵੱਲੋਂ ਪਾਰਟੀ ਆ ਤੇ ਸਾਰੇ ਜਣੇ ਤੁਸੀਂ ਆਉਣਾ, ਸਾਰੇ ਜਣੇ।
ਤੇ ਮੈਨੂੰ ਮੰਨ ਲੈਣਾ ਇਹਨਾਂ ਨੇ, ਇਹਨਾਂ ਨੇ ਮੈਨੂੰ ਮੰਨ ਲੈਣਾ। ਚਲੋ ਜੀ, ਕੋਈ ਗੱਲ ਨਹੀਂ, ਕੱਲ੍ਹ ਦਾ ਜਨਮ ਦਿਨ ਜਿਹੜਾ ਵਾ ਅੱਜ ਲੇਹ ਦੇ ਵਿੱਚ ਹੋਊਗਾ ਤੇ ਫਿਰ ਅਗਲੀ ਗੱਲਬਾਤ ਜਿਹੜੀ ਹੈ ਰੱਖਾਂਗੇ ਤੇ ਮਿਲਦੇ ਹਾਂ ਤੁਹਾਨੂੰ ਰੂਮ ਦੇ ਵਿੱਚ ਜਾ ਕੇ। ਧੰਨਵਾਦ।
ਆਓ ਜੀ।
Welcome ਜੀ, ਕਿਆ ਬਾਤ ਹੈ ਜੀ।
ਮੋਸਟ welcome ਆ ਤੁਹਾਡਾ।
ਤੇ ਮਹਿਕਦੀਪ ਸਿੰਘ ਹੁਣਾਂ ਨੇ ਚੜ੍ਹਦੀ ਸਵੇਰ ਦੇ ਉਡੀਕਣ ਡੇ ਨੇ ਤੇ ਪਿਛਲੇ 5 ਦਿਨਾਂ ਤੋਂ ਅਸੀਂ ਵੀ ਵੇਟ ਕਰਦੇ ਪਏ ਹਾਂ। ਲਓ ਜੀ, ਕੁਝ ਤਸਵੀਰਾਂ ਦੇ, ਸਕਰੀਨ ਦੀ ਤਸਵੀਰਾਂ ਦੇ ਵਿੱਚ ਇਦਾਂ ਹੀ ਕੋਈ ਦਿਖਦਾ ਨਜ਼ਰ ਆਉਂਦਾ ਹੈ। ਤੇ ਵਿੱਚ ਗੱਲ ਸਮਝਿਆ ਕਰੋ।
ਨਹੀਂ, ਨਹੀਂ, ਗੱਲ ਪਤਾ ਕੀ ਆ, ਗੱਲ ਪਤਾ ਕੀ ਆ? ਨਹੀਂ, ਨਹੀਂ, ਹੁਣ ਤੇ ਇੰਨੇ ਦਿਨ, ਨਹੀਂ, ਹੁਣ ਇੰਨੇ ਦਿਨ ਹੋ ਗਏ ਆ, ਹੁਣ ਸਮਝੇ ਜੋ ਕਹਿਣ ਦੇ ਤੁਹਾਨੂੰ ਲੱਗ ਗਿਆ ਪਤਾ। ਸਾਹਮਣੇ ਏਅਰਪੋਰਟ।
ਚਲੋ ਜੀ, ਕੋਈ ਗੱਲ ਨਹੀਂ।
ਇਹ ਜਿਹੜਾ ਸਫ਼ਰ ਕੀਤਾ ਨਾ,
ਉਹਦਾ ਕਿਤੇ ਦਾ ਅਸਰ ਹੁੰਦਾ, ਅਸਰ ਹੁੰਦਾ, ਅਸਰ ਹੁੰਦਾ, ਅਸਰ ਹੁੰਦਾ।
ਜਦੋਂ ਇੰਨੇ 16-17 ਹਜ਼ਾਰ ਫੁੱਟ ਤੇ ਬੰਦਾ ਡਰਾਈਵ
ਯਾਰ, ਕੀਤੀ ਹੋਵੇ। 17,000 ਤੋਂ ਫੇਰ ਥੱਲੇ,
ਫੇਰ ਤਾਂ ਜਾ ਕੇ ਫੇਰ ਠਾਂਹ ਹੋਣਾ ਤੇ ਆਹ ਅਲਟੀਟਿਊਡ ਅਪ ਡਾਊਨ ਦਾ ਬੜਾ ਅਸਰ ਪੈਂਦਾ।
ਅੱਛਾ, ਇੱਕ ਚੀਜ਼ ਹੋਰ, ਜਦੋਂ ਆਪਾਂ ਹਾਈ ਅਲਟੀਟਿਊਡ ਠਾਂਹ ਨਹੀਂ ਨਾ, ਭਰਾ, ਨੀਂਦ ਆਉਣ ਲੱਗ ਪੈਂਦੀ।
ਦਿਮਾਗ ਸੁੰਨ ਹੁੰਦਾ। ਦਿਮਾਗ ਸੁੰਨ ਹੁੰਦਾ, ਇਦਾਂ ਹੀ ਸੇਮ ਹੁੰਦਾ, ਹੁੰਦਾ।
ਓਏ, ਇਹਨੂੰ ਸਿਕਨੈਸ ਹੋਣ ਲੱਗ ਪਈ ਸੀ ਰਾਈ।
ਮੈਨੂੰ ਹੋਣ ਲੱਗ ਪਈ।
ਦੱਸੀ ਕੀ ਕੀ
ਜਦੋਂ ਆਹ ਮੈਂ ਲੈਂਡ ਕੀਤਾ ਨਾ ਪਲੇਨ, ਉੱਥੇ ਵੀ ਸੇਮ ਮੈਨੂੰ ਇਦਾਂ ਹੋਇਆ। ਥੱਲੇ ਗਿਆ ਤੇ ਜਦੋਂ ਲੈਂਡ ਕਰਨ ਲੱਗਾ ਨਾ ਤੇ ਮੈਂ ਪੂਰਾ ਨੀਂਦ, ਇੱਕਦਮ ਨੀਂਦ ਆਉਣ ਲੱਗ ਪਈ। ਉਹ ਜਦੋਂ ਹਾਈ ਤੋਂ ਲੋ ਜਾਂਦਾ ਐਲਟੀਟਿਊਡ।
ਚਲੋ, ਪਹੁੰਚ ਗਏ ਨਾ। ਇੱਥੇ ਤਾਂ ਮਤਲਬ ਕਿ ਟੈਂਪਰੇਚਰ ਠੀਕ ਹੈ।
ਇੱਥੇ ਬਹੁਤ ਟੈਂਪਰੇਚਰ ਯਾਰ। ਤੇ ਕੱਲ੍ਹ ਰਾਤ ਜਿਹੜੀ ਔਖੀ ਨਿਕਲੀ ਠੰਡ ਕਿੰਨੀ ਸੀ ਉੱਥੇ।
ਕਿਆ ਬਾਤ। ਚਲੋ ਜੀ, ਕੋਈ ਗੱਲ ਨਹੀਂ, ਹੁਣ ਸ਼ਾਮਾਂ ਦੀ ਮਾਰਕੀਟ ਵਿੱਚ ਘੁੰਮਦੇ ਆਂ ਤੇ ਹੁਣ ਪਹਿਲਾਂ ਲੀੜੇ ਪੱਕੇ ਲਾਹ ਲਈਏ ਆਪਣੇ ਤੇ ਫੇਰ ਕਰਦੇ ਆਂ ਗੱਲਬਾਤ। ਠੀਕ ਹੈ ਜੀ।
ਗੀਜ਼ਰ ਕਰੋ ਹੁਣ ਯਾਰ, ਨਹਾ ਲਈਏ।
ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਚਾਲ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਸਾਡੇ ਦੋਨੋਂ ਵੀਰ ਅੱਜ ਸਾਨੂੰ ਫਾਈਨਲੀ ਮਿਲ ਗਏ ਹੋਏ ਨੇ ਰੂਮ ਦੇ ਵਿੱਚ। ਸੋ ਸ਼ਾਮ ਦਾ ਟਾਈਮ 6 ਵੱਜ ਕੇ 17 ਮਿੰਟ ਹੋ ਗਏ ਨੇ। ਲੇਹ ਦਾ ਟੈਂਪਰੇਚਰ ਹੈ ਜੀ 12 ਡਿਗਰੀ ਸੈਲਸੀਅਸ। ਤੇ ਜਿਹੜਾ ਤੁਸੀਂ ਆਹ ਦੇਖ ਰਹੇ ਹੋ ਵੀਰ ਸਾਡਾ, ਕਿਵੇਂ ਹੋ ਭਾਈ?
ਬੰਬ।
ਓਕੇ ਰਿਪੋਰਟ ਆ ਸਾਰੇ? ਕੋਈ ਐਲਟੀਟਿਊਡ ਦਾ ਅਸਰ ਉਸਰ?
ਇਹ 850 ਕਿਲੋਮੀਟਰ ਆਪਾਂ ਤੈਅ ਕਰ ਰਹੇ ਹਾਂ ਵੈਸੇ, ਹਨਾ?
ਹਾਂਜੀ।
ਥਕਾਵਟ ਨਹੀਂ ਆ।
ਥਕਾਵਟ ਬਿਲਕੁਲ ਨਹੀਂ?
ਬਿਲਕੁਲ ਨਹੀਂ।
ਐ ਫਰੈਸ਼ ਫਰੈਸ਼। ਚਲੋ ਜੀ, ਹੁਣ ਤੁਹਾਨੂੰ ਘੁਮਾਉਂਦੇ ਆ ਅਸੀਂ ਲੇਹ ਦੀਆਂ ਗਲੀਆਂ। ਹਾਂਜੀ ਦੋਸਤੋ, ਤੇ ਬਾਹਰ ਦਾ ਵਿਊ ਕੁਝ ਐਦਾਂ ਦਾ ਹੈ। ਦੇਖੋ ਕਿੱਡਾ ਸੋਹਣਾ ਮੌਸਮ ਹੋਇਆ ਪਿਆ ਹੈ, ਐ ਕਾਲੀ ਘਟਾ ਛਾਈ ਪਈ ਹੈ। ਤੇ ਇੱਧਰ ਸਾਡੇ ਵੀਰ ਹੁਣੀ ਖਿੱਚ ਰਹੇ ਨੇ ਤਿਆਰੀ ਮਾਰਕੀਟ ਜਾਣ ਦੀ। ਆਹ ਕਿਹੜੀ ਸ਼ੈ ਹੈ ਲੰਮ ਸਾਹਿਬ?
ਇਹ ਮਹਾਰਾਜ, ਇਹ ਜਦੋਂ ਅਸੀਂ ਕੈਂਪਿੰਗ ਕਰੀਦੀ ਹੈ ਨਾ, ਉੱਥੇ ਜਮਾਂ ਹੀ ਕੰਮ ਨਹੀਂ ਆਈ ਇਹ।
ਹਾਂਜੀ, ਕਿਉਂ, ਕੀ ਗੱਲ ਹੋ ਗਈ?
ਤੇ ਸਮਝ ਲੈ ਇੱਕ ਅਸੀਂ ਜੇ ਜੰਤਰ ਹੋਰ ਰੱਖਿਆ ਸੀਗਾ।
ਹਾਂਜੀ।
ਤੇ ਜੰਤਰ ਨਹੀਂ, ਜੰਤਰ ਕਾਮਯਾਬ ਸੀਗਾ, ਪਰ ਕੀ ਸੀ ਕਿ ਲਾਈਟ ਇਹਦੀ ਡਾਊਨ ਹੋ ਗਈ, ਲਾਈਟ ਬੜੀ ਹੁੰਦਾ।
ਨਹੀਂ, ਠੀਕ ਹੈ, ਸਹੀ ਹੈ।
ਲਾਈਟ ਇਹਦੀ ਨਾ ਕਾਮਯਾਬ ਨਹੀਂ ਹੋਈ।
ਨਹੀਂ, ਵਧੀਆ, ਵਧੀਆ, ਵਧੀਆ ਜੀ।
ਹੁਣ ਮਿੱਤਰ ਪਿਆਰੋ ਵੇਖੋ।
ਉਹ ਤੁਸੀਂ ਰੱਸੀਆਂ ਹੀ ਨਹੀਂ ਖੋਲ੍ਹੀਆਂ ਹਾਲੇ ਤੱਕ।
ਆਹੋ।
ਤੇ
ਆਹ ਕਿਹੜੀ ਸ਼ੈ ਲੰਮ ਸਾਹਿਬ?
ਦੇਖੋ ਜੀ, ਇਹ ਸਾਡਾ ਚੈਨਲ ਹੈ।
The Travel 46।
ਬਿਲਕੁਲ ਜੀ।
ਕਿਆ ਬਾਤ ਹੈ।
ਸਾਡੇ ਚੈਨਲ ਨੂੰ ਤੁਸੀਂ ਪਿਆਰ ਤਾਂ ਅੱਗੇ ਵੀ ਦੇ ਰਹੇ ਹੋ ਤੇ ਅੱਗੇ ਵੀ ਦਿੰਦੇ ਰਹੋ ਤੇ ਸਾਡੇ ਨਾਲ।
ਸੋ ਗੱਡੀ ਪੂਰੀ ਫੁੱਲ ਹੁੰਦੀ ਹੋਈ ਟੈਂਕੀ।
ਇਹ ਖਾਲੀ ਕਰਤੀ ਕਹਿੰਦੇ ਬਾਰਾਲਾਚਾ ਤੋਂ ਆਉਂਦੇ ਆਉਂਦੇ।
ਪਰ ਇਹ ਵੀ ਖਾਲੀ ਕਰਾਏ ਉਹਨਾਂ ਨੇ।
ਸਹੀ ਹੈ, ਸਹੀ ਹੈ। ਲਓ ਜੀ, ਲੰਬ ਸਾਹਿਬ ਆ ਗਏ ਨੇ ਤੇਲ ਦੀ ਰੀਫਿਊਲਿੰਗ ਕਰਾ ਕੇ। ਕਿੱਦਾਂ ਗੱਡੀਆਂ ਖਿੱਚਤੀਆਂ ਹੁਣ?
ਮੈਂ ਕਿਹਾ ਜੀ ਗੱਲ ਹੀ ਕੁਛ ਨਾ, ਇਹ ਤੇ ਟੈਂਕੀਆਂ ਟੈਂਕੀਆਂ ਲੱਗੀਆਂ ਹੁੰਦੀਆਂ ਜੀ।
ਝੋਟਾ ਹੈ, ਟੈਂਕੀਆਂ ਤੇ ਖਾਣੀਆਂ ਬਈ ਇਹਨੇ।
ਤੇ ਰਾਜਪੂਤ ਨੇ ਨਾਂ ਪਤਾ ਕੀ ਰੱਖਿਆ ਇਹਦਾ?
ਹਾਂ।
ਲਦਾਖੀ ਘੋੜੇ।
ਆ ਤੇ ਬਸ ਲਦਾਖੀ ਘੋੜਿਆਂ ਨੇ ਤੇ ਖਾਣਾ ਹੀ ਆ ਬਾਈ ਤੇਲ, ਤੇ ਇਹਨਾਂ ਦਾ ਬਣਦਾ ਖਾਣਾ।
ਤੇ ਵਧੀਆ ਨਜ਼ਾਰਾ ਯਾਰ ਲੇਹ ਦਾ ਵੀ।
ਵਧੀਆ। ਲਓ ਜੀ, ਲੇਹ ਦੀ ਅਸੀਂ ਪਹੁੰਚ ਗਏ ਆ ਮਾਰਕੀਟ ਦੇ ਵਿੱਚ। ਇਹ ਹੈ ਜੀ ਚੌਂਕ। ਸੋ ਦੇਖ ਰਹੇ ਹੋ ਤੁਸੀਂ, ਬਹੁਤ ਹੀ ਵਧੀਆ ਤੇ ਸੁੰਦਰ ਸੜਕਾਂ ਨੇ ਲੇਹ ਦੇ ਵਿੱਚ। ਇੱਥੇ ਤੁਹਾਨੂੰ ਹਰ ਤਰ੍ਹਾਂ ਦੀ ਚੀਜ਼ ਅਵੇਲੇਬਲ ਮਿਲਣੀ ਹੈ। ਜਿੰਨਾ ਕੁ ਅਸੀਂ ਮਾਰਕੀਟ ਐਕਸਪਲੋਰ ਕਰ ਰਹੇ ਹਾਂ, ਸਾਨੂੰ ਹਰ ਤਰ੍ਹਾਂ ਦੀ ਚੀਜ਼ ਇੱਥੇ ਦਿਸ ਰਹੀ ਹੈ। ਤੁਸੀਂ ਇਲੈਕਟ੍ਰੋਨਿਕ ਤੋਂ ਲੈ ਕੇ, ਕਰਿਆਨੇ ਤੋਂ ਲੈ ਕੇ, ਭਾਂਡਿਆਂ ਤੋਂ ਲੈ ਕੇ, ਹਰ ਚੀਜ਼ ਜੋ ਵੀ ਤੁਹਾਡੀ ਜ਼ਰੂਰੀ ਮੁੱਢਲੀ ਚੀਜ਼ ਹੁੰਦੀ ਹੈ, ਤੁਹਾਨੂੰ ਹਰ ਇੱਕ ਸਮਾਨ ਲੇਹ ਚੋਂ ਮਿਲ ਸਕਦਾ ਹੈ ਜੀ। ਸੋ ਇਹ ਇੱਕ ਆਮ ਸ਼ਹਿਰ ਵਾਂਗੂ ਸ਼ਹਿਰ ਵਸਿਆ ਹੋਇਆ ਹੈ ਤੇ ਬਹੁਤ ਹੀ ਵਧੀਆ ਅਤੇ ਸੁੰਦਰ ਸ਼ਹਿਰ ਹੈ। ਇਹ 10,000 ਐਲਟੀਟਿਊਡ ਤੇ ਵਸਿਆ ਹੋਇਆ ਐਡਾ ਸੋਹਣਾ ਸ਼ਹਿਰ, ਸਾਨੂੰ ਮਹਿਸੂਸ ਹੀ ਨਹੀਂ ਹੋ ਰਿਹਾ ਕਿ ਅਸੀਂ 10,000 ਐਲਟੀਟਿਊਡ ਤੇ ਫਿਰ ਰਹੇ ਹਾਂ। ਐਦਾਂ ਲੱਗ ਰਿਹਾ ਹੈ ਜਿੱਦਾਂ ਅਸੀਂ ਕਿਸੇ ਮੈਦਾਨੀ ਇਲਾਕੇ ਦੇ ਬਾਜ਼ਾਰਾਂ 'ਚ ਘੁੰਮ ਰਹੇ ਹਾਂ। ਇਹ ਹੈ ਜੀ ਲੇਹ ਮਾਰਕੀਟ, ਜਿੱਥੇ ਕਿ ਖਾਣ ਪੀਣ ਦੇ ਤੁਹਾਨੂੰ ਸਾਰੀਆਂ ਵਸਤੂਆਂ ਮਿਲ ਜਾਣਗੀਆਂ। ਇਹ ਪੂਰੀ ਚੌਪਾਟੀ ਟਾਈਪ ਮਾਰਕੀਟ ਬਣੀ ਹੋਈ ਹੈ। ਸੋ ਬਹੁਤ ਹੀ ਰੌਣਕ ਲੱਗੀ ਹੋਈ ਹੈ ਇੱਥੇ, ਦੇਖ ਸਕਦੇ ਹੋ ਤੁਸੀਂ ਰਸ਼, ਕਿਆ ਬਾਤ ਹੈ। ਸਾਰੀ ਆ ਗਈ ਹੋਈ ਹੈ ਤਿੱਬਤ ਮਾਰਕੀਟ। ਇਹ ਤਿੱਬਤ ਮਾਲ ਦੀ ਮਾਰਕੀਟ ਹੈ, ਸਾਰਾ ਤਿੱਬਤਨ ਸਮਾਨ ਮਿਲਦਾ ਹੈ ਇੱਥੇ। ਸੋ ਤੁਸੀਂ ਦੇਖ ਰਹੇ ਹੋ।
ਹਾਂਜੀ, ਕਿੱਦਾਂ ਦੋਸਤੋ, ਠੀਕ ਠਾਕ ਹੋ?
ਵਧੀਆ ਮਿੱਤਰ ਪਿਆਰਿਓ, ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਹੁਣ ਕੁਝ ਖਾਣ ਪੀਣ। ਤੇ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਜੀ ਕੁਝ ਚਟਪਟਾ ਟਰਾਈ ਕਰਦੇ ਹਾਂ। ਸੋ ਸਾਨੂੰ ਇੱਥੇ ਆ ਵੀਰ ਹੋਣਾਂ ਦੀ ਬੜੀ ਵਧੀਆ ਛੋਟੀ ਜਿਹੀ ਸ਼ਾਪ ਮਿਲੀ ਆ। ਇੱਥੋਂ ਕਾਠੀ ਰੋਲ ਟਰਾਈ ਲੱਗੇ ਆਂ ਕਰਨ। ਲੇਹ ਦੇ ਕਾਠੀ ਰੋਲ ਖਾ ਕੇ ਦੇਖਦੇ ਆ ਕਿੱਦਾਂ ਦਾ ਟੇਸਟ ਹੈ ਇਹਦਾ।
ਤੇ ਵੀਰ ਕਹਿੰਦੇ ਵਧੀਆ ਬਣਾਉਂਦਾ ਆ। ਤੇ ਇਹ ਪੁਰਾਣੇ ਬੱਸ ਸਟੈਂਡ ਦੇ ਲਾਗੇ ਮੋਤੀ ਮਾਰਕੀਟ ਹੈਗੀ ਆ।
ਹਾਂ।
ਤੇ
ਮੋਬਾਈਲ ਪਲਾਜ਼ਾ ਦੇ ਸਾਹਮਣੇ ਇਹ ਦੁਕਾਨ ਹੈ।
ਤੇ ਬੰਦੇ ਵਧੀਆ ਘੈਂਟ ਗੱਲਬਾਤ ਆ। ਹੁਣ ਖਾ ਕੇ ਦੱਸਾਂਗੇ ਕਿ ਕਿੱਦਾਂ ਦੀ ਹੈ ਕਿ ਕਿੱਦਾਂ ਦੀ ਨਹੀਂ ਹੈ। ਕਿਉਂ ਜੀ?
ਤੁਹਾਨੂੰ ਖਾ ਕੇ ਦੱਸਦੇ ਆ ਕੀ ਗੱਲਬਾਤ ਹੈ, ਚੰਗਾ ਜੀ।
ਕੀ ਨਹੀਂ। ਤੇ ਆਹੀ ਮਿੱਤਰ ਪਿਆਰਾ ਵਾ ਜਿਹੜਾ ਵਾਹਵਾ ਲੇਟ ਕਰਾ ਚੁੱਕਿਆ ਸੀ ਸਾਡੇ ਨਾਲ। ਠੀਕ ਹੈ ਜੀ, ਮਿਲਦੇ
ਮੈਂ ਤੇ ਬਈ ਆ ਹੀ ਜਾਣਾ ਸੀ, ਹੁਣ ਮਜਬੂਰੀ ਹੈ, ਦੱਸ ਨਹੀਂ ਸਕਦੇ।
ਮਜਬੂਰੀ ਹੈ ਜੀ ਸਾਡੀ ਘੁੰਮਣ ਦੀ, ਅਸੀਂ ਮਜਬੂਰੀਆਂ ਕਰਕੇ ਤੇ ਘਰੋਂ ਬਾਹਰ ਆਏ ਹਾਂ।
ਘੁੰਮਣ ਘਰੋਂ ਬਾਹਰ ਆਏ ਆ, ਮਜਬੂਰੀ 'ਚ ਤਾਂ ਘੁੰਮ ਰਹੇ ਆ।
ਮਜਬੂਰੀ 'ਚ ਘੁੰਮ ਰਹੇ ਆ, ਮੈਂ ਅੱਗੇ ਪਹਿਲਾਂ ਦੱਸ ਚੁੱਕਿਆ।
ਕਿੰਨੀ ਮਜਬੂਰੀ ਹੈ ਸਾਡੀ ਕਿ ਅਸੀਂ ਬਾਈ ਏਅਰ ਲੇਹ ਪਹੁੰਚੇ ਆ ਘੁੰਮਣ।
ਬਾਈ ਏਅਰ ਲੇਹ ਤੇ ਆਉਣਾ ਕੋਈ ਸੌਖੀ ਗੱਲ ਹੈ? ਤੇ ਇਹ ਮਜਬੂਰੀਆਂ ਜੀ, ਮਜਬੂਰੀਆਂ ਸਾਡੀ।
ਮਜਬੂਰੀਆਂ 'ਚ ਹੀ ਘੁੰਮ ਰਹੇ ਆ ਬਸ ਅਸੀਂ, ਹੋਰ ਕੋਈ ਚੱਕਰ।
ਚਲੋ ਤੁਹਾਨੂੰ ਦੱਸਦੇ ਹਾਂ ਹੁਣ ਕਿੱਦਾਂ ਦਾ ਬਣਿਆ, ਕਿੱਦਾਂ ਦਾ ਨਹੀਂ।
ਬਿਲਕੁਲ।
ਬਾਈ ਫਰੈਸ਼ ਸਬਜ਼ੀਆਂ ਚੀਰ ਰਿਹਾ ਹੈ ਪੂਰੀ ਰੀਝ ਨਾਲ। ਕਹਿੰਦਾ ਤੁਹਾਨੂੰ ਬਾਈ ਕਟਿੰਗ ਚੈੱਕ ਕਰ ਭਾ ਦੀ, ਇੱਥੇ ਰੱਖ।
ਚੈੱਕ ਕਰ ਮਿੱਤਰਾਂ, ਕਟਿੰਗ ਚੈੱਕ।
ਪਰ ਜਿੱਦਾਂ ਮਰਜ਼ੀ ਆ ਲੰਮ ਸਾਹਿਬ, ਜਿਹੜਾ ਹੈ ਨਾ, ਫੂਡ ਬਹੁਤ ਗੁੱਡ ਮਿਲਦਾ ਹੈ ਯਾਰ।
ਅੱਛਾ ਜੀ।
ਇੰਨਾ ਇੱਕ ਨੰਬਰ ਹੈ। ਮੈਂ ਸਵੇਰ ਦਾ ਆਇਆ, ਜਿੱਥੇ ਹੋਟਲ 'ਚ ਰੁਕੇ ਆਪਾਂ, ਉੱਥੇ ਵੀ ਉਹਨਾਂ ਨੇ ਦਾਲ ਚੌਲ ਹੀ ਖਵਾਲੇ। ਦਾਲ ਚੌਲ ਹੀ ਪੰਜਾਬ ਨਾਲੋਂ ਵੀ ਸਵਾਦ ਮਿਲੇ ਮੈਨੂੰ ਤੇ।
ਕਿਆ ਬਾਤ।
ਐਸਾ ਤੇ ਟੇਸਟ ਪੰਜਾਬ 'ਚ
ਮਤਲਬ ਇੱਕ ਗੱਲ ਹੋਰ ਹੈਗੀ ਹੈ, ਮੈਂ ਗੱਲ ਤੁਹਾਡੇ ਨਾਲ ਚਲੋ ਸਾਂਝੀ ਕਰਦਾ। ਸਫ਼ਰ ਗੁਰਦਾਸਪੁਰ ਤੋਂ ਕਰਦਿਆਂ ਕਰਦਿਆਂ ਲੇਹ ਤੱਕ ਪਹੁੰਚੇ ਆ। ਸਫ਼ਰ ਦਾ ਕਿਲੋਮੀਟਰ ਜਿਹੜੇ ਕਿ 850 ਕਿਲੋਮੀਟਰ ਬਣਦੇ ਆ। ਤੇ ਇੱਥੇ ਦੇ ਬੰਦਿਆਂ ਦੇ ਵਿੱਚ ਇੱਕ ਗੱਲ ਮੈਨੂੰ ਬੜੀ ਵਧੀਆ ਲੱਗੀ ਕਿ ਬੰਦੇ ਬੜੇ ਹਲੀਮੀ ਵਾਲੇ ਆ, ਠੰਡੇ ਬੰਦੇ ਨੇ। ਕੋਈ ਇਹੋ ਜਿਹੀ ਲੜਾਈ ਵਾਲਾ ਕੰਮ ਨਹੀਂ ਹੈਗਾ ਜਿੱਦਾਂ ਹਿਮਾਚਲ ਵਾਲੇ ਵੀ ਕਰਦੇ ਆ।
ਹਿਮਾਚਲ 'ਚ ਬਹੁਤ ਲੜਾਈ ਹੈ।
ਬੜੇ ਹੋਰ ਜਗ੍ਹਾ ਤੇ ਵੀ ਕਰਦੇ ਨੇ, ਪਰ ਖਾਸ ਕਰਕੇ ਜਿਹੜੇ ਲੇਹ ਦੇ ਜਿਹੜੇ ਮੈਂ ਕਾਫੀ ਲੋਕਾਂ ਨਾਲ ਮੈਂ ਮਤਲਬ ਕਿ ਗੱਲਬਾਤ ਕੀਤੀ ਆ, ਮਤਲਬ ਕਿ ਬੰਦੇ ਸਾਰੇ ਮਤਲਬ ਕਿ ਨਰਮੀ ਜਿਹੇ ਆ, ਮਤਲਬ ਠੰਡੇ ਸੁਭਾਅ ਦੇ ਨੇ।
ਤੁਸੀਂ ਇੱਕ ਗੱਲ ਹੋਰ ਨੋਟ ਕੀਤੀ? ਸਰਦਾਰ ਬੰਦੇ ਨੂੰ ਵੇਖ ਕੇ ਹੋਰ ਸਤਿਕਾਰ ਕਰਦੇ ਨੇ।
ਸਤਿਕਾਰ ਕਰਦੇ ਸੀ, ਇਹ ਗੱਲ ਹੈਗੀ।
ਬਹੁਤ ਸਤਿਕਾਰ ਕਰਦੇ ਨੇ।
ਸਰਦਾਰੀ ਦਾ ਸਤਿਕਾਰ ਬੜਾ ਹੈ।
ਬਹੁਤ ਜ਼ਿਆਦਾ। ਪੁੱਛਦੇ ਸਪੈਸ਼ਲ, "ਸਰਦਾਰ ਜੀ, ਕਿੱਥੋਂ ਆਏ ਹੋ ਤੁਸੀਂ, ਘੁੰਮਣ ਆਏ ਹੋ, ਤੁਹਾਡੇ ਸਾਹਮਣੇ ਹੀ ਆ, ਅਸੀਂ ਜਦੋਂ ਸਲੀਪਰ ਲੈ ਰਹੇ ਸੀ, ਆਂਟੀ ਨੇ ਸਪੈਸ਼ਲ ਸਾਨੂੰ ਪੁੱਛਿਆ, "ਹਾਂਜੀ ਸਰਦਾਰ ਜੀ, ਕਿੱਥੋਂ ਆਏ ਹੋ?"
ਹਾਏ ਕਿੱਦਾਂ?" ਹਾਏ, ਕਿਆ ਬਾਤ ਹੈ।
ਮਜ਼ਾ ਆ ਜਾਂਦਾ ਜਦੋਂ।
ਤੇ ਇਹੀ ਗੱਲਾਂ ਭਾਜੀ, ਪਿਆਰ ਜਿਹੜਾ ਹੁੰਦਾ ਨਾ ਕਿਤੇ ਨਾ ਕਿਤੇ, ਮਤਲਬ ਕਿ ਹਰ ਸਟੇਟ ਦੀ ਵੱਖੋ ਵੱਖ ਅਹਿਮੀਅਤ ਹੁੰਦੀ ਆ, ਪਰ ਅਸੀਂ ਸਟੇਟ ਦੀ ਗੱਲ ਕਿਉਂ ਕਰਦੇ ਆ? ਤੇ ਚਲੋ ਖੈਰ, ਅਸੀਂ ਮਤਲਬ ਕਿ ਇੱਕ ਨੌਲੇਜ ਹੀ ਦੇ ਰਹੇ ਆ ਕਿ ਹਰ ਜਗ੍ਹਾ ਤੇ ਜਾਓ, ਜਿੱਥੇ ਜਿੱਥੇ ਤੁਹਾਨੂੰ ਵਧੀਆ ਲੱਗਦਾ, ਉਹਦੀ ਵਧੀਆ ਜਿਹੀ ਚੀਜ਼ ਦੀ ਗੱਲ ਦੀ ਜਿਹੜੀ ਕਹਿੰਦੇ ਹੁੰਦੇ ਆ ਕਿ ਆਪਾਂ ਉਹਦੀ ਕੀ ਕਰਦੇ ਹੁੰਦੇ ਆ ਆਪਾਂ ਕਿ ਸਿਫਤ ਕਰੋ, ਸਿਫਤ ਕਰੋ।
ਇੱਕੋ ਸਾਰ ਹੈ ਜ਼ਿੰਦਗੀ 'ਚ, ਐਕਸਪਲੋਰ ਜ਼ਰੂਰ ਕਰੋ।
ਹਰ ਚੀਜ਼ ਨੂੰ।
ਹਰ ਚੀਜ਼ ਨੂੰ ਐਕਸਪਲੋਰ ਕਰੋ, ਵੱਖਰੀ ਵੱਖਰੀ ਥਾਵਾਂ ਤੇ ਜਾਓ, ਤੁਹਾਨੂੰ ਹਰ ਜਗ੍ਹਾ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ।
ਮਿਲਦਾ, ਮਿਲਦਾ, ਮਿਲਦਾ।
ਤੁਸੀਂ ਰੋਜ਼ ਨਵੀਂ ਜਗ੍ਹਾ ਐਕਸਪਲੋਰ ਕਰੋਗੇ, ਤੁਹਾਨੂੰ ਰੋਜ਼ ਨਵਾਂ ਸਿੱਖਣ ਨੂੰ ਮਿਲੇਗਾ।
ਮਿਲੇਗਾ ਹੀ ਮਿਲੇਗਾ, ਇਹ ਤਾਂ ਗੱਲ ਆਈ ਹੈ ਜੀ। ਤੇ ਚਲੋ, ਜੂਲੇ ਜੀ, ਜੂਲੇ ਜੀ, ਜੂਲੇ, ਹਾਏ। ये जी काठी रोल।
कैसा है? अच्छा लगा आपको?
अपना इंट्रोडक्शन भी दे दो बीच में।
हाँ जी?
अपना इंट्रोडक्शन भी दे दो, आप कहाँ के रहने वाले हो, कहाँ पे हो और कैसे काठी रोल बनाया इतना अच्छा?
अच्छा, मैं तो नेपाल से हूँ, मेरा भाई ने बनाया अभी अभी। मेरे को तो, मैं बस उसको सिर्फ मदद करके बैठा हूँ इधर।
क्या हुआ?
Thank you. ਕਰ ਦੋ। ਸੋ ਅੱਜ ਪੰਜਵੇਂ ਦਿਨ ਦੀ ਕਲੋਜ਼ਿੰਗ ਕਰਦੇ ਹੋਇਆਂ ਤੇ ਅੱਜ ਜਿੰਨਾ ਵੀ ਐਕਸਪਲੋਰ ਕੀਤਾ, ਤੁਹਾਨੂੰ ਸਾਰਿਆਂ ਨੇ ਜਾਣਕਾਰੀ ਸਾਂਝੀ ਕੀਤੀ, ਮੈਕ ਨੇ ਵੀ ਇਹ ਸਾਂਝੀ ਕੀਤੀ ਤੇ ਰਾਜਵੀਰ ਨੇ ਵੀ ਸਾਂਝੀ ਕੀਤੀ ਆ। ਤੇ ਕੱਲ ਕਿੱਥੇ ਕਿੱਥੇ ਜਾਣਾ ਆ, ਇਹ ਵੀ ਜਿਹੜੀ ਆ ਪਲਾਨ ਅੱਜ ਕਰਕੇ ਤੁਹਾਨੂੰ ਕੱਲ ਮਾਰਨਿੰਗ ਦੱਸਾਂਗੇ ਕਿ ਕਿੱਥੇ ਨੂੰ ਜਾਣਾ ਵਾ ਤੇ ਕਿੱਦਾਂ ਜਾਣਾ ਆ ਤੇ ਗਾਂਹ ਨੂੰ ਕਿੱਦਾਂ ਦੇ ਟੂਰ ਹੋਣਗੇ, ਉਹ ਪੂਰੀ ਜਾਣਕਾਰੀ ਜਿਹੜੀ ਆ ਮਾਰਨਿੰਗ ਤੁਹਾਨੂੰ ਸਾਂਝੀ ਕਰਾਂਗੇ।
ਕਿਉਂਕਿ ਬੇਸਿਕਲੀ ਸਾਨੂੰ ਨਹੀਂ ਪਤਾ, ਅਸੀਂ ਕੋਈ ਪਲਾਨ ਨਹੀਂ ਕੀਤਾ ਹਜੇ ਤੱਕ। ਤੇ ਸਿੱਧੀ ਜਿਹੜੀ ਗੱਲ ਹੈ ਇਹ ਹਨਾ।
ਸੋ ਰਾਤ ਨੂੰ ਬੈਠ ਕੇ ਪਲਾਨ ਕਰਦੇ ਆ ਪਹਿਲਾਂ।
ਕਿਉਂਕਿ ਤੁਹਾਨੂੰ ਕਿਉਂ ਘੁੰਮਣ ਭੂਸੇ ਚ ਪਾਉਣਾ ਆਪਾਂ।
ਪਲਾਨ ਸਾਡਾ ਪਲਾਨ ਸਾਡਾ ਵੈਸੇ ਖਾਰਦੁੰਗਲਾ ਦਾ ਵਾ।
ਪਲਾਨ ਨਹੀਂ ਕੀਤਾ ਕੁਛ।
ਜੇ ਰੂਟ ਸਹੀ ਰਿਹਾ ਤੇ ਅਸੀਂ ਸਵੇਰੇ ਮਾਰਨਿੰਗ ਖਾਰਦੁੰਗਲਾ ਲਈ ਨਿਕਲਾਂਗੇ। ਬਾਕੀ ਰਾਤ ਨੂੰ ਬੈਠ ਕੇ ਸਾਰਾ ਰੂਟ ਪਲਾਨ ਡਿਸਾਈਡ ਕਰਦੇ ਆ।
ਕਿਉਂਕਿ 2 ਦਿਨ ਹੋ ਗਏ ਆਪਣੀ ਨੀਂਦ ਪੂਰੀ ਨਹੀਂ ਹੋਈ।
ਬਿਲਕੁਲ ਬਿਲਕੁਲ, ਇਹ ਗੱਲ ਤਾਂ ਸੱਚੀ।
ਅਸੀਂ ਚਾਹੁੰਦੇ ਹਾਂ ਕਿ ਰੈਸਟ ਵੀ ਜ਼ਰੂਰੀ ਹੈ ਨਾ।
ਜ਼ਰੂਰੀ, ਬਿਲਕੁਲ।
ਪੰਜਾਬ ਤੋਂ ਆਏ ਆ ਇੱਥੇ ਹਾਈ ਆਲਟੀਟਿਊਡ, you know.
ਨਹੀਂ, ਸਾਡੀ ਮਜਬੂਰੀ ਹੈ ਜੀ।
ਮਜਬੂਰੀ, ਮਜਬੂਰੀ। ਬਾਕੀ ਘੁੰਮਣਾ ਸਾਡੀ ਮਜਬੂਰੀ ਹੈ ਜੀ। ਕੀ ਕਰੀਏ, ਘਰੋਂ ਨਿਕਲੇ ਆ ਜੀ।
ਘਰੋਂ ਮਜਬੂਰ।
ਅੱਛਾ, ਜੇ ਆਪਾਂ ਨਾ ਘੁੰਮੀਏ ਤੇ ਫਿਰ ਤੁਸੀਂ ਸਾਰਿਆਂ ਨੇ ਕਹਿਣਾ ਕਿ ਬਈ ਲੇਹ ਗਏ, ਘੁੰਮੇ ਨਹੀਂ ਆਏ। ਚਲੋ ਠੀਕ ਹੈ ਵੀ, good night, good night, good night, good night, good night.